ਤੇਰੇ ਬਾਪੂ ਜਿੰਨੇ ਬਖੀਂ ਗਏ ਨੇ ਉਹਨਾਂ ਦੇ ਜੋ ਵੀ ਬਣਾਏ ਨੇ ਐ ਰੱਬ ਉਹਨਾਂ ਦੀ ਜੋ ਵੀ ਦੇਣਦਾਰੀ ਹੈ ਕੋਈ ਕੁਝ ਵੀ ਹੈ ਐ ਰੱਬ ਸਿਦਕ ਨਾਲ ਕਰ ਤਿਆਰ ਐ ਰੱਬ ਤੂੰ ਉਹਨਾਂ ਨੂੰ ਕਬਰ ਦੇ ਵਿੱਚ ਕਰਕੇ ਕਰਕੇ ਚੈਨ ਪਸਤੀ ਬਤਨ ਫਰਮਾ ਕਬਰ ਦੇ ਰਗਾਂ ਨੂੰ ਉਹਨਾਂ ਪਿਛਲੇ ਕਰਕੇ ਖੇਲ ਐ ਰੱਬ ਜੀ ਵਰਤਾ ਵਸਵਾ ਸੰਪਰਮਾਈ ਆਮੀਨ ਐ ਰੱਬ ਮੇਰੀ ਕਾਮਨਾ ਪੂਰੀ ਐ ਰੱਬ ਸਭੀ ਕਾਮਨਾ ਪੂਰੀ ਸੋਹਣਾ ਬਾਪੂ